ਹਾਂਜੀ, ਅੱਜ ਮੈਂ ਐਸਐਸਪੀ ਵਰੁਣ ਜੀ ਨਾਲ ਮੀਟਿੰਗ ਸੀਗੀ 12 ਵਜੇ। ਉਹ ਨਾਭਾ ਗਏ ਹੋਏ ਸੀਗੇ ਤੇ ਫਿਰ ਉਹਨਾਂ ਨੇ ਸਾਨੂੰ 3:30 ਵਜੇ ਦਾ ਟਾਈਮ ਦਿੱਤਾ ਸੀ ਤੇ ਮੈਂ ਉਹਨਾਂ ਨੂੰ ਮਿਲ ਕੇ ਆਈ। ਉਹ this was regarding departmental inquiry, ਜੋ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ, ਜਿਹੜੀ ਤੁਹਾਨੂੰ ਵੀ ਐਸਐਸਪੀ ਨਾਨਕ ਨੇ, ਉਸ ਵੇਲੇ ਦੇ ਐਸਐਸਪੀ ਨਾਨਕ ਨੇ ਕਹੀ ਸੀਗੀ ਕਿ 45 ਡੇਜ਼ ਦੇ ਅੰਦਰ ਉਹ ਖਤਮ ਕਰਨਗੇ ਤੇ ਉਹ 45 ਡੇਜ਼ ਦੇ ਅੱਜ 70 ਦਿਨ ਹੋ ਗਏ ਨੇ, ਉਹ ਇਨਕੁਆਇਰੀ ਦਾ ਕੋਈ ਮੂੰਹ ਸਿਰ ਨਹੀਂ ਸੀਗਾ। ਆਪਾਂ 2 ਕੁ ਹਫ਼ਤੇ, 3 ਹਫ਼ਤੇ ਪਹਿਲੇ ਵੀ ਗਏ ਸੀਗੇ ਉਹਨਾਂ ਨੂੰ ਪੁੱਛਣ ਲਈ ਤੇ ਉਹਨਾਂ ਨੇ ਕਿਹਾ ਜੀ ਡਿਪਾਰਟਮੈਂਟਲ ਇਨਕੁਆਇਰੀ ਚੱਲ ਰਹੀ ਹੈ ਜੀ, ਅੱਗੇ ਪੋਸਟਿੰਗ ਚਲੇ ਗਏ ਤੇ ਅਜੇ ਰੁਕੀ ਪਈ ਹੈ, ਤੇ ਸਾਨੂੰ ਕੋਈ ਇਨਫੋਰਮੇਸ਼ਨ ਮਿਲ ਨਹੀਂ ਰਹੀ ਸੀ ਇਨਕੁਆਇਰੀ ਦੀ। ਹੁਣ ਇਨਕੁਆਇਰੀ ਦੀ ਇਨਫੋਰਮੇਸ਼ਨ ਇੱਦਾਂ ਹੈ ਕਿ ਉਹ ਕਹਿੰਦੇ ਨੇ ਕਿ ਜੀ ਜਿਹੜੇ ਅੱਠ ਬੰਦੇ ਇੱਥੇ, 12 ਬੰਦਿਆਂ ਦੀ ਤੇ ਟੋਟਲ 13 ਬੰਦੇ ਹੈਗੇ ਜਿਹੜੇ ਸਸਪੈਂਡ ਹੈਗੇ, ਉਹਨਾਂ ਵਿੱਚੋਂ ਜਿਹੜੇ ਅੱਠ ਬੰਦੇ ਪਟਿਆਲੇ ਪੋਸਟਡ ਹਨ, ਉਹਨਾਂ ਦੇ ਅਗੇਂਸਟ ਉਹਨਾਂ ਨੇ ਇਨਕੁਆਇਰੀ ਜਿਹੜੀ ਬੰਦ ਕਰ ਦਿੱਤੀ ਗਈ ਸੀਗੀ। ਜਿਹੜੇ ਐਸਐਸਪੀ ਸਰਨਜੀਤ ਮੈਡਮ ਹੈਗੇ, ਉਹਨਾਂ ਨੇ ਉਹ ਇਨਕੁਆਇਰੀ ਕਹਿ ਦਿੱਤੀ ਸੀਗੀ ਜੀ ਕੋਰਟ ਤੇ ਕੇਸ ਚੱਲੇਗਾ ਤੇ ਦੋਨੋਂ ਪਾਸੇ ਸਜ਼ਾ ਨਹੀਂ ਦੇਣਾ ਚਾਹੁੰਦੇ, ਡਿਪਾਰਟਮੈਂਟਲ ਇਨਕੁਆਇਰੀ ਬੰਦ ਕਰ ਦਿੱਤੀ ਸੀਗੀ। ਤੇ ਉਹ ਵਰੁਣ ਜੀ ਨੇ ਅੱਜ ਓਪਨ ਕਰਾਈ ਹੈ। ਉਹ ਅੱਠ ਬੰਦਿਆਂ ਦੀ ਇਨਕੁਆਇਰੀ ਵਰੁਣ ਜੀ ਨੇ ਕਿਹਾ ਹੈ ਕਿ ਅਸੀਂ ਇੱਥੇ ਕਰਾਂਗੇ ਪਟਿਆਲੇ ਔਰ ਉਹਨਾਂ ਨੂੰ ਸਜ਼ਾ ਦਿੱਤੀ ਜਾਏਗੀ। ਔਰ ਜਿਹੜੇ ਚਾਰ ਐਸਐਚਓ ਸੀਗੇ, ਉਹ ਜਿਹੜੇ ਜ਼ਿਲ੍ਹਿਆਂ 'ਚ ਪੋਸਟਡ ਹੈਗੇ, ਉਹ ਇਨਕੁਆਇਰੀ ਉਸ ਜ਼ਿਲ੍ਹਿਆਂ 'ਚ ਕਰਨ ਲਈ ਉਹਨਾਂ ਨੇ ਲੈਟਰ ਅੱਗੇ ਉਹਨਾਂ ਦੀ ਪੂਰੀ ਫਾਈਲ ਜਿਹੜੀ ਹੈ ਭੇਜ ਦਿੱਤੀ ਗਈ ਹੈ। ਤੇ ਜਿਹੜੀ ਉਹ 45 ਡੇਜ਼ ਤੇ ਨਹੀਂ ਹੋਈ ਹੈ, ਉਹਨਾਂ ਨੇ, ਵਰੁਣ ਜੀ ਨੇ ਸਾਨੂੰ ਉਮੀਦ ਦਿੱਤੀ ਹੈ ਕਿ ਇਹ ਇਨਕੁਆਇਰੀ 100% ਹੋਏਗੀ। ਤੇ ਮੈਨੂੰ ਪੁਲਿਸ ਵੱਲੋਂ ਹੁਣੇ ਕੋਈ ਗਿਲਾ ਸ਼ਿਕਵਾ ਨਹੀਂ ਹੈ। ਉਹਨਾਂ ਨੇ ਇੱਕ ਜਿਹੜੀ ਕਹਿੰਦੇ ਮੈਂ ਹੁਣ ਆਇਆ ਤੇ ਮੈਨੂੰ ਉਹਨਾਂ ਨੂੰ ਵੀ ਕੁਝ ਟਾਈਮ ਦੇਣਾ ਪਏਗਾ, ਜੋ ਉਹਨਾਂ ਨੇ ਕਿਹਾ ਹੈ। ਦੇਖੋ, ਮੈਂ ਪਹਿਲੇ ਵੀ ਕਿਹਾ, ਹਰ ਇੱਕ ਪੁਲਿਸ ਖਰਾਬ ਨਹੀਂ ਹੈ। ਜਿਹੜੇ ਸਾਡੇ ਨਾਲ ਉਹ ਸਾਨੂੰ ਸਪੋਰਟ ਕਰ ਰਹੇ ਤੇ ਉਹਨਾਂ ਦੀ ਸਪੋਰਟ ਲਈ, ਹਾਂ, ਕਦੇ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਅੱਠ ਬੰਦੇ ਨੇ ਉਹਨਾਂ ਦੀ ਅਸੀਂ ਇਨਕੁਆਇਰੀ ਇੱਥੇ ਕਰਾਂਗੇ। ਦੂਜਾ ਮੇਰਾ ਅੱਜ ਉਹਨਾਂ ਨੂੰ ਪੁਆਇੰਟ ਸੀ ਕਿ ਇਹਨਾਂ ਦੇ ਵੈਪਨ ਜਿਹੜੇ ਨੇ, ਉਹ ਵੈਪਨ ਇਹਨਾਂ ਨੇ ਜਮ੍ਹਾਂ ਕਰਾਏ ਹਨ ਜਾਂ ਨਹੀਂ। ਤੇ ਉਹਨਾਂ ਨੇ ਕਿਹਾ ਇੱਕ ਚਿੱਠੀ ਲਿਖ ਦਿਓ, ਉਹ ਸਾਨੂੰ ਦੇ ਦਿਓ ਤੇ ਅਸੀਂ ਇਹਨਾਂ ਦੇ ਵੈਪਨਸ ਜਿਹੜੇ ਉਹ ਵਾਪਸ ਲੈ ਲਾਂਗੇ ਤੇ ਜਾਣਗੇ ਚਾਰੋਂ ਐਸਐਚਓ। ਦੂਜਾ, ਤੀਜਾ ਪੁਆਇੰਟ ਮੈਂ ਉਹਨਾਂ ਨੂੰ ਇਹ ਕਿਹਾ ਸੀ, ਜਿਹੜਾ ਰੋਨੀ ਸਿੰਘ ਦੀ ਗੱਡੀ ਕੋਰਟ ਜਾ ਰਹੀ ਸੀ, ਉਸ ਵਿੱਚ ਪੁਲਿਸ ਮੁਲਾਜ਼ਮ ਅਜੇ ਵੀ ਗੱਡੀ ਚਲਾ ਰਹੇ, ਤੇ ਜਿਹੜਾ ਸਸਪੈਂਡਡ ਆਫੀਸਰ ਹੁੰਦਾ ਹੈ, ਉਸ ਨੂੰ ਕੀ ਮੁਲਾਜ਼ਮ ਨਾਲ ਦਿੱਤਾ ਜਾਂਦਾ ਹੈ ਗਨਮੈਨ ਤੇ ਉਹਨਾਂ ਦੀ ਗੱਡੀਆਂ ਚਲਾਉਣ ਲਈ? ਤੇ ਇਸ ਤੇ ਵੀ ਉਹਨਾਂ ਨੇ ਕਿਹਾ ਮੈਂ ਇਨਕੁਆਇਰੀ ਕਰਕੇ ਦੱਸੂਗਾ। ਔਰ ਅੱਜ ਦੀ ਸਭ ਤੋਂ ਵੱਡੀ ਖਬਰ ਇਹ ਹੈ ਕਿ ਜਿੱਦਾਂ ਮੈਂ ਕਹਿੰਦੀ ਹਾਂ ਸਤਿਆਮੇਵ ਜਯਤੇ, ਜਸਟਿਸ ਸਾਨੂੰ ਕੋਰਟ ਤੇ ਹੀ ਮਿਲਣਾ। ਅੱਜ ਅਨੂਪ ਚਿਤਕਾਰਾ ਸਾਹਿਬ ਨੇ ਬਹੁਤ ਅੱਛੇ ਆਰਡਰਸ ਕੱਢੇ, ਜਿਸ ਵਿੱਚ ਉਹਨਾਂ ਦੀ ਬੇਲ ਡਿਸਮਿਸ ਕੀਤੀ ਗਈ ਹੈ। ਆਰਡਰਸ ਦੇ 53 ਨੰਬਰ ਪੈਰਾਗ੍ਰਾਫ ਪੜ੍ਹੋਗੇ ਤੇ ਤੁਸੀਂ ਦੇਖੋਗੇ, ਉਹਨਾਂ ਨੇ ਪੂਰੀ ਕਾਰਵਾਈ ਦੇਖਦੇ ਹੋਏ ਕਿਹਾ ਕਿ ਇਸ ਮਾਮਲੇ 'ਚ ਇਹਨਾਂ ਨੂੰ ਮਤਲਬ ਬੇਲ ਨਹੀਂ ਮਿਲਣੀ ਚਾਹੀਦੀ। ਹੋਰ ਇਹ ਬੇਲ ਸੀਗੀ ਰੋਨੀ ਵੱਲੋਂ। ਔਰ ਇੱਥੇ ਜਿਹੜੀ ਬੋਪਾਰਾਏ ਨੇ ਬੇਲ ਪਾਈ ਸੀ, ਉਹਨਾਂ ਨੇ ਵਿਡਰਾਅ ਕਰ ਲਿੱਤੀ ਗਈ ਸੀਗੀ। ਕਹਿੰਦੇ ਕਿ ਸਾਨੂੰ ਉੱਥੋਂ ਦੀ ਜਵਾਬ ਜਦੋਂ ਮਿਲੇਗਾ, ਫਿਰ ਅਸੀਂ ਬੇਲ ਵਾਪਸ ਪਾਵਾਂਗੇ। ਬਟ ਇੱਕ ਬੇਲ ਇਹਨਾਂ ਦੀ ਅੱਜ ਬਹੁਤ ਵੱਡੀ ਸਾਡੇ ਲਈ ਅਚੀਵਮੈਂਟ ਕਹਾਂਗੇ ਕਿ ਸਾਨੂੰ ਇਹ ਜਸਟਿਸ ਮਿਲਿਆ ਹੈ। ਅਜੇ ਤੱਕ ਸਾਨੂੰ ਕੋਰਟ ਤੋਂ ਹਰ ਵਾਰੀ ਜਸਟਿਸ ਮਿਲਿਆ ਹੈ। ਮਗਰ ਅਜੇ ਵੀ ਸਭ ਤੋਂ ਸ਼ਰਮ ਦੀ ਚੀਜ਼ ਇਹ ਹੈ ਕਿ ਅਗਰ ਪੰਜਾਬ ਪੁਲਿਸ FIR 307 ਦੀ ਧਾਰਾ ਲੱਗੀ ਹੋਈ ਹੈ, ਜਿਹੜੀ ਪੁਲਿਸ ਪਟਿਆਲੇ FIR ਦਰਜ ਹੋਈ ਹੈ, ਤੇ ਕੀ ਪੰਜਾਬ ਪੁਲਿਸ ਦਾ, ਬੇਸ਼ੱਕ ਉਹ UT ਤੇ ਇਨਵੈਸਟੀਗੇਸ਼ਨ ਸ਼ਿਫਟ ਹੋਈ ਹੈ ਨਾ, UT ਨੂੰ ਤੇ ਇਨਵੈਸਟੀਗੇਸ਼ਨ ਮਾਰਕ ਹੋਈ ਹੈ। ਜਿਸ ਬੰਦੇ ਦੇ ਉੱਪਰ 307 ਦੇ ਪਰਚੇ ਲੱਗੇ ਹੋਣ, ਕਿ 70 ਦਿਨ ਤੋਂ ਉਹ ਫਰਾਰ ਪੁਲਿਸ ਆਫੀਸਰ, ਕੀ ਪੁਲਿਸ ਮਹਿਕਮੇ ਨੂੰ ਇਹ ਪਤਾ ਨਹੀਂ ਹੈ ਕਿ ਉਹਨਾਂ ਦੇ ਚਾਰ ਅਫਸਰ ਕਿੱਥੇ ਹੈ? ਮਤਲਬ 70 ਦਿਨ ਤੋਂ ਉਹਨਾਂ ਨੇ ਡਿਊਟੀ ਜੁਆਇਨ ਨਹੀਂ ਕੀਤੀ ਤੇ ਉਹਨਾਂ ਦੇ ਅਗੇਂਸਟ ਕੀ ਇਨਕੁਆਇਰੀ ਕੀਤੀ ਹੈ ਪੁਲਿਸ ਮਹਿਕਮੇ ਨੇ? ਮਤਲਬ ਚਾਰ ਪੁਲਿਸ ਅਫਸਰ ਜਿਹੜੇ ਪੰਜਾਬ ਦੇ ਗੁੰਡਾ ਜਿਹੜੇ ਕਹਿੰਦੇ ਨੇ ਐਨਕਾਊਂਟਰ ਸਪੈਸ਼ਲਿਸਟ ਹਨ, ਉਹ ਐਨਕਾਊਂਟਰ ਸਪੈਸ਼ਲਿਸਟ ਗੁੰਮੇ ਪਏ ਹਨ ਜੀ, ਭੱਜੇ ਪਏ ਹਨ, ਮਗਰ ਪੰਜਾਬ ਪੁਲਿਸ ਨੂੰ ਪਤਾ ਨਹੀਂ ਹੈ ਕਿੱਥੇ ਭੱਜੇ ਹਨ। ਔਰ ਨਾ ਉਹਨਾਂ ਨੂੰ ਪਕੜਨ ਦੀ ਉਹ ਕੀਤੀ ਜਾ ਰਹੀ। ਉਹ ਪਟਿਆਲੇ ਫਿਰਦੇ ਨੇ, ਘੁੰਮਦੇ ਨੇ, ਆਰਾਮ ਨਾਲ ਐਸ਼ਾਂ ਕਰ ਰਹੇ ਨੇ, ਪਾਰਟੀਆਂ ਕਰ ਰਹੇ ਨੇ।
ਤੁਸੀਂ ਮੀਟਿੰਗ ਦੇ ਵਿੱਚ ਪੁੱਛਿਆ ਜੀ ਇਹ ਚੀਜ਼?
ਮੈਂ ਪੁੱਛੀ ਇਹ ਗੱਲ, ਉਹ ਕਹਿੰਦੇ ਜੀ ਸਾਡੇ ਕੋਲ ਕੋਈ ਅਥਾਰਟੀ ਨਹੀਂ ਹੈ ਉਹਨਾਂ ਨੂੰ ਪਕੜਨ ਦੀ, ਉਹ ਤੇ UT ਕਰੇਗੀ। ਮੈਂ ਉਹਨਾਂ ਨੂੰ ਇਹ ਕਹਿ ਕੇ ਆਈ ਹਾਂ ਕਿ UT ਤੇ ਇਨਵੈਸਟੀਗੇਸ਼ਨ ਆਰਡਰ ਹੋਈ ਹੈ, ਤੇ ਤੁਸੀਂ ਇਹ ਦੱਸੋ, FIR ਤੇ ਪਟਿਆਲੇ ਦੀ ਹੈ ਨਾ। ਅਗਰ ਜੀ ਪਟਿਆਲੇ FIR ਹੋਈ ਹੈ ਜਿਹੜੀ, ਤੇ ਸਭ ਤੋਂ ਪਹਿਲੇ ਪਟਿਆਲੇ ਮਹਿਕਮੇ ਦਾ ਫਰਜ਼ ਬਣਦਾ ਹੈ ਉਹ ਚਾਰਾਂ ਨੂੰ ਫੜਨਾ ਕਿ ਜਿਹੜੀ 307 ਦੀ ਧਾਰਾ ਲੱਗੀ ਹੋਈ ਹੈ। ਇੱਕ ਗੈਂਗ ਮਿਲ ਕੇ ਜਿਹੜਾ ਕੁੱਟਿਆ, ਤੁਹਾਨੂੰ ਮੈਂ ਵੀਡੀਓਜ਼ ਵੀ ਦਿਖਾਈ ਸੀ ਜਿੱਥੇ ਵੈਪਨ ਵੀ ਸੀਗੇ, ਜਿਹੜੇ ਯੂਨੀਫਾਰਮ ਬੰਦੇ ਵੀ ਸੀਗੇ, ਇਹ ਗੈਂਗ ਵਾਰ ਕੀਤੀ ਹੈ। ਹੋਰ ਤੁਸੀਂ ਦੇਖਿਆ ਹੀ ਹੈ ਮੰਡੋਰ ਵਾਲਾ ਕੇਸ ਵੀ ਜਿਹੜਾ ਹੋਇਆ, ਉਸਦੇ ਵੀ ਐਵੀਡੈਂਸ ਬਹੁਤ ਸਾਰੇ ਸਾਡੇ ਕੋਲ ਆਏ। ਮੈਂ ਅਜੇ ਉਹਨਾਂ ਦੇ ਪਰਿਵਾਰ ਨੂੰ ਮਿਲੀ ਨਹੀਂ ਹੈ, ਨਾ ਮੈਂ ਅਜੇ ਰਾਜਪੁਰਾ ਵਾਲੇ ਨੂੰ ਮਿਲੀ ਹਾਂ, ਮੇਰੀ ਉਹਨਾਂ ਨੂੰ ਵਨ ਟੂ ਵਨ ਮੀਟਿੰਗ ਨਹੀਂ ਹੋਈ ਹੈ, ਮੈਂ ਉਹਨਾਂ ਨੂੰ ਅਜੇ ਮਿਲੀ ਨਹੀਂ ਹਾਂ। ਬਟ ਤੁਸੀਂ ਇਹ ਦੇਖੋ, ਪੰਜਾਬ ਦੇ ਅੰਦਰ ਜਦੋਂ ਤੋਂ ਇਹ ਚਾਰ SHO ਫੜੇ ਗਏ, ਉਸ ਤੋਂ ਬਾਅਦ ਐਨਕਾਊਂਟਰ ਨਹੀਂ ਹੋ ਰਹੇ। ਮਤਲਬ ਇਹ ਚਾਰ ਹੀ ਬੰਦੇ ਸੀਗੇ ਪੂਰੇ ਪੰਜਾਬ ਪੁਲਿਸ ਕੋਲ ਜਿਹੜੇ ਐਨਕਾਊਂਟਰ ਕਰਦੇ ਸੀਗੇ? ਤੁਸੀਂ ਦੇਖਿਆ ਹੋਣਾ ਇਸ ਜ਼ਿਲ੍ਹੇ 'ਚ ਕੋਈ ਐਨਕਾਊਂਟਰ ਨਹੀਂ ਹੋਇਆ ਜੀ ਉਸ ਤੋਂ ਬਾਅਦ। ਤੇ ਮਤਲਬ ਕੀ ਸੀਗਾ ਇਸ ਦਾ? ਮਤਲਬ ਇਹ ਚਾਰ ਬੰਦੇ ਹੀ ਪੂਰੇ ਪੁਲਿਸ ਮਹਿਕਮੇ ਤੇ ਇਹੀਓ ਚਾਰ ਅਫਸਰ ਰਹਿ ਗਏ ਜੋ ਪਕੜੇ ਨਹੀਂ ਜਾਂਦੇ, ਜੋ SSP Nanak ਜਿਹੜਾ ਹੈ ਉਸਨੇ ਭਜਾਏ ਹੋਏ, SSP Nanak ਜਿਸਨੇ ਸਭ ਤੋਂ, ਦੂਜੀ ਗੱਲ, ਜਿਹੜੇ ਵੀ ਇਹ FIR, Colonel ਸਾਹਿਬ ਦੀ FIR ਕਰਨ ਤੇ ਡਿਲੇ ਸੀਗੇ, ਜਾਂ UT police ਨੇ ਦੋ ਧਾਰਾ ਹੋਰ ਲਗਾਈਆਂ ਸੀਗੀਆਂ, ਇੱਕ 191, ਇੱਕ 299 ਧਾਰਾ ਐਡ ਕੀਤੀ ਹੈ, ਜਿਹੜਾ ਸੈਂਟੀਮੈਂਟਲ ਰਿਲੀਜਨ ਨੂੰ ਹਰਟ ਕੀਤਾ ਜੀ। ਕੋਈ ਵੀ ਸਰਦਾਰ ਉਸਦੇ ਬਾਲ ਕੇਸਾਂ ਤੋਂ ਖਿੱਚ ਕੇ ਸੱਟਣਾ ਮਤਲਬ ਸਾਡੀ ਬੇਇੱਜ਼ਤੀ ਹੈ।
ਇਹ ਬਹੁਤ ਵੱਡੀ ਬੇਇੱਜ਼ਤੀ ਹੈ। ਆਈ ਥਾਟ ਹਰ ਇੱਕ ਚੀਜ਼ ਅਲੱਗ ਅਲੱਗ ਹੈ, ਮਗਰ ਇੱਕ ਸਰਦਾਰ ਦਾ ਬਾਲ ਖਿੱਚ ਕੇ ਉਸ ਨੂੰ ਘਸੀਟਣਾ, ਇਹ ਇਸ ਤੋਂ ਵੱਡੀ ਬੇਇੱਜ਼ਤੀ ਕਿਸੇ ਸਰਦਾਰ ਲਈ ਨਹੀਂ ਹੋ ਸਕਦੀ।
ਮੈਮ, ਐਸਆਈਟੀ ਦੀ ਕਾਰਵਾਈ ਕਿੱਥੇ ਤੱਕ ਪਹੁੰਚੀ ਹੈ, ਜੋ ਚੰਡੀਗੜ੍ਹ ਨੇ ਬਣਾਈ ਹੈ ਨਵੇਂ ਪੁਲਿਸ ਮੁਲਾਜ਼ਮਾਂ ਦੀ? ਉਹਨਾਂ ਨੇ ਤੁਸੀਂ ਇਨਵੈਸਟੀਗੇਸ਼ਨ ਦੇ ਵਿੱਚ ਕਿੰਨਾ ਪਾਰਟ ਲਿੱਤਾ ਹੈ? Colonel ਬਾਠ ਦਾ ਕਿੰਨੀ ਭੂਮਿਕਾ ਰਹੀ ਹੈ ਇਸ ਇਨਵੈਸਟੀਗੇਸ਼ਨ ਦੇ ਵਿੱਚ?
ਜੀ, ਸਾਡੇ ਨਾਲ ਉਹ ਇਨ ਟੱਚ ਹੈਗੇ। Colonel ਬਾਠ ਦੀ ਸਟੇਟਮੈਂਟ ਹੋ ਚੁੱਕੀ ਹੈ। FIR ਉਹਨਾਂ ਨੇ ਹੀ FIR ਉਹ ਕੀਤੀ ਹੈ। ਉਹਨਾਂ ਨੇ ਕੋਰਟ ਤੇ ਜੱਜ ਸਾਹਿਬ ਨੂੰ ਵੀ ਕਿਹਾ ਸੀ ਅਸੀਂ ਉਹਨਾਂ ਨੂੰ ਅਰੈਸਟ ਕਰਨ ਲਈ ਫਿਰ ਰਹੇ ਹਾਂ, ਮਗਰ ਉਹ ਦੇਖੋ ਪੁਲਿਸ ਵਾਲੇ ਨੂੰ ਇਹਨਾਂ ਨੂੰ ਪਤਾ ਹੈ ਭੱਜਣਾ ਕਿੱਦਾਂ ਹੈ, ਇਹਨਾਂ ਨੂੰ ਸਾਰੇ ਰਾਹ ਆਉਂਦੇ ਨੇ ਤੇ ਇਹ ਆਪਣੇ ਆਪ ਨੂੰ ਭੱਜੇ ਹੋਏ 70 ਦਿਨ ਤੋਂ। ਦੇਖੋ ਪੁਲਿਸ ਹੀ ਹੈਲਪ ਕਰ ਰਹੀ ਹੈ, ਮਤਲਬ ਇੱਦਾਂ ਹੈ ਜਿਹੜੀ ਪੰਜਾਬ ਪੁਲਿਸ ਹੈ ਉਹਨਾਂ ਨੂੰ ਸਪੋਰਟ ਕਰ ਰਹੀ ਹੈ ਜਿਵੇਂ, ਕਿਉਂਕਿ ਬਹੁਤ ਵਾਰ ਇਹ ਸਿਵਲ ਲਾਈਨ ਪੁਲਿਸ ਸਟੇਸ਼ਨ ਦੇ ਅੰਦਰ ਉਹਨਾਂ ਦੇ ਘਰ ਹੈ, ਉੱਥੇ ਜਾ ਕੇ ਵੀ ਰਹਿੰਦੇ, ਤੇ ਅਗਰ ਪੁਲਿਸ ਉਹਨਾਂ ਨੂੰ ਹੈਲਪ ਨਾ ਕਰੇ ਤੇ ਉਹ ਇੱਦਾਂ।